ਹਾਂਜੀ ਮਿੱਤਰੋ, ਖੜ੍ਹਿਆ ਜੀ ਕਰਨੈਲ ਟਰੈਕਟਰ ਸੇਲਜ਼ ਵਾਲਿਆਂ ਦੇ, ਦੇਖ ਸਕਦੇ ਹੋ ਤੁਸੀਂ। ਬਾਈ ਹੋਣਾਂ ਕੋਲੇ ਬਹੁਤ ਹੀ ਭਾਰੀ ਸੇਲ ਲੱਗੀ, ਦੇਖ ਸਕਦੇ ਹੋ ਟਰੈਕਟਰਾਂ ਦੀ। ਬਹੁਤ ਜ਼ਿਆਦਾ ਟਰੈਕਟਰ ਖੜ੍ਹੇ ਨੇ ਜੀ ਬਾਈ ਹੋਣਾਂ ਕੋਲੇ, ਪੂਰੀ ਸਾਫ਼ ਹਾਲਤ ਦੇ ਵਿੱਚ ਟਰੈਕਟਰ ਖੜ੍ਹੇ ਆ ਜੀ, ਬਿਲਕੁਲ ਨਵੇਂ ਟਰੈਕਟਰ ਖੜ੍ਹੇ ਆ ਜੀ। ਤੁਹਾਨੂੰ ਦੱਸਾਂ ਕੀ ਕੀ ਰੇਟ ਨੇ ਟਰੈਕਟਰਾਂ ਦੇ, ਤੇ ਕਰਦੇ ਹਾਂ ਜੀ ਸ਼ੁਰੂ। ਆ ਜਾਓ, ਲੈ ਕੇ ਚੱਲਦੇ ਹਾਂ ਐਂਡ ਤੱਕ ਤੇ ਦੱਸਦੇ ਹਾਂ ਕੀ ਕੀ ਰੇਟ ਨੇ ਟਰੈਕਟਰਾਂ ਦੇ। ਬਹੁਤ ਸਾਫ਼ ਹਾਲਤ ਦੇ ਵਿੱਚ ਟਰੈਕਟਰ ਹੁੰਦੇ ਬਾਈ ਹੋਣਾਂ ਕੋਲੇ, ਤੇ ਐਂਡ ਤੇ ਤੁਹਾਨੂੰ ਨੰਬਰ ਵੀ ਬੋਲਾਂਗੇ, ਉਸ ਨੰਬਰ ਤੇ ਤੁਸੀਂ ਗੱਲਬਾਤ ਕਰਕੇ ਪੁੱਛ ਵੀ ਸਕਦੇ ਬਾਈ ਹੋਣਾਂ ਕੋਲੋਂ ਟਰੈਕਟਰ ਬਾਰੇ। ਤੇ ਬਾਈ ਹੋਣਾਂ ਕੋਲੇ ਪੁਰਾਣੇ ਟਰੈਕਟਰ ਵੀ ਵੈਸੇ ਹੁੰਦੇ ਆ, ਹਰੇਕ ਟਰੈਕਟਰ ਬਾਰੇ ਤੁਸੀਂ ਜਾਣਕਾਰੀ ਬਾਈ ਹੋਣਾਂ ਕੋਲ ਲੈ ਸਕਦੇ ਹੋ। ਨੰਬਰ ਤੁਹਾਨੂੰ ਬੋਲਾਂਗੇ, ਦੋ ਨੰਬਰ ਬੋਲਾਂਗੇ, ਦੋਨਾਂ ਨੰਬਰਾਂ ਜਿਹੜੇ ਨੰਬਰ ਤੇ ਮਰਜ਼ੀ ਤੁਸੀਂ ਗੱਲਬਾਤ ਕਰ ਸਕਦੇ ਹੋ। ਤੇ ਬਾਕੀ ਇੱਧਰ ਖੜ੍ਹਾ ਹੀ ਕਰਦੇ ਹਾਂ ਸ਼ੁਰੂ। 22 ਮਾਡਲ ਆ, 6,60,000 ਰੁਪਏ ਡਿਮਾਂਡ ਆ ਟਰੈਕਟਰ ਦੀ। ਦੇਖ ਸਕਦੇ ਹੋ ਤੁਸੀਂ, ਮਹਿੰਦਰਾ ਅਰਜਨ ਅਲਟਰਾ 1 605 DI, ਬਿਲਕੁਲ ਨਵਾਂ ਟਰੈਕਟਰ ਹੈ ਜੀ, ਤੇ ਬਾਕੀ ਕਹਿਣ ਦੀ ਲੋੜ ਨਹੀਂ ਹੈਗੀ। ਦੇਖ ਸਕਦੇ ਹੋ ਤੁਸੀਂ, ਬਿਲਕੁਲ ਨਵੇਂ ਟਰੈਕਟਰ ਹੁੰਦੇ ਆ ਬਾਈ ਹੋਣਾਂ ਕੋਲੇ। ਇੱਧਰ ਖੜ੍ਹੇ ਸਵਰਾਜ 855 FE, 2014 model ਆ, 4,50,000 ਰੁਪਏ ਡਿਮਾਂਡ ਆ ਟਰੈਕਟਰ ਦੀ। ਦੇਖ ਸਕਦੇ ਹੋ, ਇਹ ਵੀ ਬਿਲਕੁਲ ਨਵਾਂ ਟਰੈਕਟਰ ਪਿਆ ਜੀ, ਦੇਖ ਸਕਦੇ ਹੋ ਤੁਸੀਂ, ਤੁਹਾਡੇ ਸਾਹਮਣੇ ਆ। ਬਾਕੀ ਇੱਧਰ ਇਹਨਾਂ ਟਰੈਕਟਰਾਂ ਬਾਰੇ ਵੀ ਦੱਸਾਂਗੇ ਤੁਹਾਨੂੰ, ਕੱਲੇ ਕੱਲੇ ਟਰੈਕਟਰ ਬਾਰੇ ਜਾਣਕਾਰੀ ਦੇਵਾਂਗੇ। ਤੇ ਇੱਧਰ ਦੇਖ ਸਕਦੇ ਗੁੱਡੀਅਰ ਦੇ ਟਾਇਰ ਹੈ ਜੀ, ਬਿਲਕੁਲ ਨਵੇਂ ਟਾਇਰ ਪਏ, ਦੇਖ ਸਕਦੇ ਹੋ ਤੁਸੀਂ, ਤੁਹਾਡੇ ਸਾਹਮਣੇ ਆ। ਤੇ ਆਹ ਮਾਰਕਾ ਵੀ ਦੇਖ ਸਕਦੇ ਹੋ ਗੁੱਡੀਅਰ ਦਾ ਤੁਸੀਂ, ਬਿਲਕੁਲ ਨਵਾਂ ਟਰੈਕਟਰ ਹੈ ਜੀ, ਨਿਊ ਹਾਲੈਂਡ 3600, ਦੇਖ ਸਕਦੇ ਹੋ ਤੁਸੀਂ, 50 HP ਤੇ 16 ਮਾਡਲ ਆ, 4,95,000 ਰੁਪਏ ਡਿਮਾਂਡ ਆ ਟਰੈਕਟਰ ਦੀ। ਪੰਜਾਬ ਨੰਬਰ ਹੈ ਜੀ, ਦੇਖ ਸਕਦੇ ਹੋ, ਬਿਲਕੁਲ ਨਵਾਂ ਟਰੈਕਟਰ ਪਿਆ ਜੀ, ਜਮਾਂ ਜਾਇਜ਼ ਰੇਟ ਹੈ ਟਰੈਕਟਰ ਦਾ। ਤੇ ਬਾਕੀ ਇੱਧਰ ਖੜ੍ਹਾ ਜੀ ਜੌਨ ਡੀਅਰ, ਇਹਦਾ ਵੀ ਤੁਸੀਂ ਟਾਇਰ ਟੱਪਾ ਦੇਖ ਸਕਦੇ ਹੋ ਜੀ। ਇੱਕ ਵਾਰੀ ਨਿਗਾਹ ਮਰਵਾ ਦਿੰਦੇ ਟਾਇਰਾਂ ਵੱਲ। ਅਗਲੇ ਤੇ ਪਿਛਲੇ ਟਾਇਰ 100% ਟਾਇਰ, ਇਹ MRF ਦੇ ਟਾਇਰ ਆ ਤੇ ਐਨ ਓਕੇ ਪਿਆ ਜੀ ਜਮਾਂ, ਟਰੈਕਟਰ ਨਵਾਂ ਵਾ ਬਿਲਕੁਲ। ਤੇ ਇਹਦਾ ਰੇਟ ਹੈਗਾ ਜੀ 4,60,000 ਰੁਪਈਆ, 8 ਮਾਡਲ ਆ ਜੀ, ਦੇਖ ਸਕਦੇ ਹੋ ਤੁਸੀਂ। ਬਾਕੀ ਇੱਧਰ ਖੜ੍ਹਾ ਮਹਿੰਦਰਾ ਨੋਵੋ 605 DI, ਇਹ ਵੀ ਤੁਸੀਂ ਦੇਖ ਸਕਦੇ ਹੋ ਜੀ। ਇਹਦੀ ਵੀ ਇੱਕ ਵਾਰੀ ਨਿਗਾਹ ਮਰਵਾ ਦਿੰਦੇ ਟਰੈਕਟਰ ਦੀ, ਤੇ ਇਹਦਾ ਵੀ ਟਾਇਰ ਟੱਪਾ ਤੁਸੀਂ ਦੇਖ ਸਕਦੇ ਹੋ, ਬਿਲਕੁਲ ਨਵਾਂ ਟਰੈਕਟਰ ਹੈ, ਦੇਖ ਸਕਦੇ ਹੋ ਤੁਸੀਂ। ਬਾਕੀ ਰੇਟ ਦੱਸਦੇ ਕੀ ਆ, ਕੀ ਰੇਟ ਆ ਤੇ ਕਿਹੜਾ ਮਾਡਲ ਆ ਇਹ। 2020 ਮਾਡਲ ਆ, 8,30,000 ਰੁਪਏ ਡਿਮਾਂਡ ਆ ਟਰੈਕਟਰ ਦੀ। ਬਾਕੀ ਇੱਧਰ ਲੈ ਕੇ ਚੱਲਦੇ, ਖੜ੍ਹਾ ਸਵਰਾਜ 969 FE, ਇਹ ਵੀ ਟਰੈਕਟਰ ਤੁਸੀਂ ਦੇਖ ਸਕਦੇ ਹੋ, ਬਿਲਕੁਲ ਨਵਾਂ ਟਰੈਕਟਰ ਪਿਆ ਜੀ।
ਇਹ ਹੈਗਾ ਜੀ 21 ਮਾਡਲ, 7,95,000 ਰੁਪਏ ਡਿਮਾਂਡ ਹੈ ਟਰੈਕਟਰ ਦੀ। ਦੇਖ ਸਕਦੇ ਹੋ, ਬਿਲਕੁਲ ਨਵਾਂ ਟਰੈਕਟਰ ਪਿਆ ਜੀ। ਬਾਕੀ ਇੱਧਰ ਖੜ੍ਹੀ ਕੁਬੋਟਾ ਦੇਖ ਸਕਦੇ ਹੋ ਤੁਸੀਂ, 2022 ਮਾਡਲ ਆ, 9,30,000 ਰੁਪਏ ਡਿਮਾਂਡ ਹੈ ਟਰੈਕਟਰ ਦੀ। 4x4 tractor ਹੈ ਜੀ, ਦੇਖ ਸਕਦੇ ਹੋ ਤੁਸੀਂ, ਤੇ ਪੰਜਾਬ ਨੰਬਰ ਹੈ ਜੀ। ਇੱਧਰ ਖੜ੍ਹਾ ਜੀ ਨਿਊ ਹਾਲੈਂਡ 6500, 2015 ਮਾਡਲ ਆ, 5,40,000 ਰੁਪਏ ਡਿਮਾਂਡ ਹੈ ਟਰੈਕਟਰ ਦੀ। ਦੇਖ ਸਕਦੇ ਹੋ ਤੁਸੀਂ, ਟਾਇਰ ਟੱਪਾ ਵੀ ਦਿਖਾ ਦਿੰਦੇ ਤੁਹਾਨੂੰ, ਟਾਇਰਾਂ 'ਤੇ ਨਿਗਾਹ ਮਰਵਾ ਦਿੰਦੇ ਜੀ, ਤੇ ਪਿੱਛੇ ਵੀ ਤੁਹਾਨੂੰ ਨਿਗਾਹ ਮਰਵਾ ਦਿੰਦੇ ਆ। ਅਪੋਲੋ ਦੇ ਟਾਇਰ ਆ ਜੀ, ਬਿਲਕੁਲ ਨਵਾਂ ਟਰੈਕਟਰ ਪਿਆ ਜੀ, ਦੇਖ ਸਕਦੇ ਹੋ ਤੁਸੀਂ। ਬਾਕੀ ਬਾਈ ਹੁਣਾਂ ਦਾ ਨੰਬਰ ਵੀ ਬੋਲਾਂਗੇ, ਉਸ ਨੰਬਰ 'ਤੇ ਤੁਸੀਂ ਗੱਲਬਾਤ ਵੀ ਕਰ ਸਕਦੇ ਹੋ ਤੇ ਬੇਝਿਜਕ ਹੋ ਕੇ ਟਰੈਕਟਰ ਖਰੀਦੋ। ਤੇ ਬਾਈ ਹੁਣਾਂ ਕੋਲ ਬਿਲਕੁਲ ਨਵੇਂ ਟਰੈਕਟਰ ਹੁੰਦੇ, ਤੁਹਾਡੇ ਸਾਹਮਣੇ ਹੀ ਆ, ਤੁਹਾਨੂੰ ਨਿਗਾਹ ਮਰਵਾਤੀ ਆ। ਬਾਕੀ ਹੋਰ ਵੀ ਪਏ ਆ ਟਰੈਕਟਰ, MRF ਦੇ ਟਾਇਰ ਆ ਜੀ। ਇੱਧਰ ਖੜ੍ਹਾ ਜੀ ਮਹਿੰਦਰਾ ਅਰਜਨ ਅਲਟਰਾ 605 DI, ਇਹ ਵੀ ਤੁਸੀਂ ਦੇਖ ਸਕਦੇ ਹੋ, ਪਿੱਛੋਂ ਨਿਗਾਹ ਮਰਵਾ ਦਿੰਦੇ ਆ ਜੀ। ਤੇ ਬਾਕੀ ਅੱਗੇ ਵੀ ਲੈ ਕੇ ਚੱਲਦੇ ਆ ਜੀ, ਦੱਸਦੇ ਕੀ ਡਿਮਾਂਡ ਆ। 2022 ਮਾਡਲ ਆ, 6,25,000 ਰੁਪਏ ਡਿਮਾਂਡ ਹੈ ਇਸ ਟਰੈਕਟਰ ਦੀ। ਤੇ ਬਾਕੀ ਅੱਗੇ ਖੜ੍ਹਾ ਜੀ ਨਿਊ ਹਾਲੈਂਡ 3630, 21 ਮਾਡਲ ਆ, 7,95,000 ਰੁਪਏ ਡਿਮਾਂਡ ਆ ਟਰੈਕਟਰ ਦੀ। ਬਿਲਕੁਲ ਨਵਾਂ ਟਰੈਕਟਰ ਹੈ, ਪੰਜਾਬ ਨੰਬਰ ਹੈ, ਦੇਖ ਸਕਦੇ ਹੋ ਤੁਸੀਂ, ਕਿਸੇ ਪਾਸੇ ਲੀਕ ਸ਼ੀਕ ਨਹੀਂ। ਬਾਈ ਹੁਣਾਂ ਕੋਲ ਟਰੈਕਟਰ ਬਿਲਕੁਲ ਨਵੇਂ ਹੁੰਦੇ ਆ ਜੀ, ਤੇ ਬੇਝਿਜਕ ਹੋ ਕੇ ਟਰੈਕਟਰ ਖਰੀਦੋ। ਕਿਸਾਨ ਭਰਾਵਾਂ ਨੂੰ ਬੇਨਤੀ ਆ ਕਿ ਵੀਡੀਓ ਵੀ ਆਪਣੀ ਦੱਬ ਕੇ ਸ਼ੇਅਰ ਕਰ ਦਿਓ। ਤੇ ਬਾਈ ਕੋਲ ਹੁਣਾਂ ਕੋਲ ਬਾਹਲੇ ਵਧੀਆ ਟਰੈਕਟਰ ਹੁੰਦੇ ਆ ਜੀ, ਬਿਲਕੁਲ ਸਾਫ਼ ਹੁੰਦੇ ਆ ਟਰੈਕਟਰ ਤੇ ਕੋਈ ਕੰਪਲੇਂਟ ਨਹੀਂ ਟਰੈਕਟਰਾਂ ਦੀ। ਤੇ ਇੱਧਰ ਖੜ੍ਹਾ ਮਹਿੰਦਰਾ 605 DI Arjan Novo DX deluxe ਤੇ ਪੰਜਾਬ ਨੰਬਰ ਹੈ ਜੀ, 2018 ਮਾਡਲ ਹੈ, 6,30,000 ਰੁਪਏ ਡਿਮਾਂਡ ਹੈ ਇਸ ਟਰੈਕਟਰ ਦੀ ਵੀ। ਬਿਲਕੁਲ ਨਵਾਂ ਟਰੈਕਟਰ ਪਿਆ ਜੀ ਇਹ ਵੀ। ਤੇ ਇੱਧਰ ਖੜ੍ਹਾ ਮਹਿੰਦਰਾ ਨੋਵੋ 755 DI, 23 model ਆ, 12,40,000 ਰੁਪਏ ਡਿਮਾਂਡ ਹੈ ਟਰੈਕਟਰ ਦੀ, ਦੇਖ ਸਕਦੇ ਹੋ ਤੁਸੀਂ। ਤੇ ਆਹ ਤਾਂ ਜਹਾਜ਼ ਹੀ ਆ ਜੀ ਟਰੈਕਟਰ, ਦੇਖ ਸਕਦੇ ਹੋ, ਬਿਲਕੁਲ ਬਾਹਲਾ ਵੱਡਾ ਟਰੈਕਟਰ ਆ ਜੀ, ਦੇਖ ਸਕਦੇ ਹੋ ਤੁਸੀਂ। ਤੇ ਇੱਧਰ ਖੜ੍ਹਾ ਜੀ ਸੋਨਾਲੀਕਾ DA 60 RX, 22 model ਆ, 7,20,000 ਰੁਪਏ ਡਿਮਾਂਡ ਟਰੈਕਟਰ ਦੀ। ਇਹ ਵੀ ਬਿਲਕੁਲ ਨਵਾਂ ਟਰੈਕਟਰ ਪਿਆ, ਦੇਖ ਸਕਦੇ ਹੋ, ਟਾਇਰਾਂ ਦੀ ਕੰਡੀਸ਼ਨ ਵੀ ਦੇਖ ਸਕਦੇ ਹੋ ਤੁਸੀਂ, ਟਾਇਰ ਟੱਪਾ ਐਨ ਓਕੇ ਪਿਆ ਜੀ ਜਮਾਂ। ਤੇ ਗੁੱਡੀਆਂ ਗੱਡੀਆਂ ਜਮਾਂ ਐਨ ਨਵੀਆਂ ਪਈਆਂ ਜੀ। ਤੇ ਬਾਕੀ ਇੱਧਰ ਖੜ੍ਹਾ ਜੀ ਜੌਨ ਡੀਅਰ 5405, 21 ਮਾਡਲ ਆ, 11,35,000 ਰੁਪਏ ਡਿਮਾਂਡ ਹੈ ਟਰੈਕਟਰ ਦੀ। ਤੇ ਬਾਕੀ ਬਾਈ ਹੁਣਾਂ ਦਾ ਨੰਬਰ ਬੋਲਦੇ ਜੀ, ਬਾਈ ਹੁਣਾਂ ਕੋਲੇ ਪੁਰਾਣੇ ਵੀ ਟਰੈਕਟਰ ਖੜ੍ਹੇ ਹੁੰਦੇ ਆ ਜੀ। ਤੇ 9814114511 ਤੇ 9814038413, 9814114511, 9814038413 ਬਾਈ ਹੁਣਾਂ ਦਾ ਨੰਬਰ ਆ। ਤੇ ਤੁਸੀਂ ਬਾਈ ਹੁਣਾਂ ਨਾਲ ਗੱਲਬਾਤ ਕਰ ਸਕਦੇ ਹੋ, ਟਰੈਕਟਰਾਂ ਬਾਰੇ ਪੁੱਛ ਸਕਦੇ ਜਾਣ।